ਹਾਂਜੀ ਬਈ, ਅੱਜ ਦੀ ਵੀਡੀਓ 'ਚ ਆਪਾਂ ਦੱਸਾਂਗੇ ਵੀ ਡੀਵਾਰਮਿੰਗ ਦੇ ਬਾਰੇ 'ਚ, ਵੀ ਡੀਵਾਰਮਿੰਗ ਕਦੋਂ ਕਰਨੀ ਚਾਹੀਦੀ ਹੈ, ਕਿਵੇਂ ਕਰਨੀ ਚਾਹੀਦੀ ਆ, ਤੇ ਇਹਦੇ ਆਪਾਂ ਢੰਗ ਵੀ ਦੱਸਾਂਗੇ ਕਦੋਂ ਦੇਣੀ ਹੈ, ਕਦੋਂ ਨਹੀਂ ਦੇਣੀ। ਤੇ ਇਹਦੇ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਦੋਂ ਬੱਕਰੀ ਡੀਵਾਰਮਿੰਗ ਕਰਨੀ ਹੈ ਆਪਾਂ ਬੱਕਰੀਆਂ ਦੀ ਜਾਂ ਬੱਚਿਆਂ ਦੀ ਜਦੋਂ ਵੀ ਕਰਨੀ ਡੀਵਾਰਮਿੰਗ ਬਈ, ਇਹਨੇ ਖਾਲੀ ਪੇਟ ਕਰਨੀ ਚਾਹੀਦੀ ਹੈ। ਮੰਨ ਕੇ ਚਲੋ ਜਦੋਂ ਬੱਕਰੀ ਦਾਣਾ ਜਾਂ ਚਾਰਾ ਖਾ ਲੈਂਦੀ ਆ, ਉਦੋਂ 2 ਕੁ ਘੰਟੇ ਬਾਅਦ, 2-3 ਘੰਟੇ ਬਾਅਦ ਕਰਨੀ ਜ਼ਰੂਰੀ ਹੁੰਦੀ ਆ। ਖਾਲੀ ਪੇਟ ਕਰਨੀ ਚਾਹੀਦੀ ਡੀਵਾਰਮਿੰਗ ਜਦੋਂ ਵੀ ਕਰਨੀ ਆਪਾਂ। ਤੇ ਉਹ ਫਿਰ ਦੁਪਹਿਰ ਦਾ ਸਮਾਂ ਹੀ ਸਹੀ ਹੁੰਦਾ, ਕਿਉਂਕਿ ਸੁਬਾਹ ਦੇ ਟਾਈਮ ਬੱਕਰੀਆਂ ਹਰਾ ਚਾਰਾ ਖਾ ਲੈਂਦੀਆਂ, ਦੁਪਹਿਰੇ ਖਾਲੀ ਪੇਟ ਹੁੰਦੀਆਂ, ਉਦੋਂ ਦੇ ਸਕਦੇ ਹਾਂ ਆਪਾਂ। ਤੇ ਆਪਾਂ ਬਈ ਇਹ ਵੀ ਦੱਸਾਂਗੇ ਵੀ ਡੀਵਾਰਮਿੰਗ ਦੀ ਡੋਜ਼ ਕਿੰਨੀ ਹੋਣੀ ਚਾਹੀਦੀ, ਜਿਹੜੀ ਦਵਾਈ ਦੇਣੀ ਆਪਾਂ ਬੱਕਰੀ ਨੂੰ ਉਹਦੀ ਡੋਜ਼ ਕਿੰਨੀ ਹੋਣੀ ਚਾਹੀਦੀ ਹੈ। ਇਹ ਬਈ weight ਦੇ ਹਿਸਾਬ ਨਾਲ ਦੇਣੀ ਹੁੰਦੀ ਡੀਵਾਰਮਿੰਗ ਵਾਲੀ ਜਿਹੜੀ ਆਪਾਂ ਮੈਡੀਸਿਨ ਦੇਣੀ ਬੱਕਰੀਆਂ ਨੂੰ ਜਾਂ ਬੱਚਿਆਂ ਨੂੰ ਦੇਣੀ, ਇਹ ਵੀ weight ਦੇ ਹਿਸਾਬ ਨਾਲ ਦੇਣੀ ਹੁੰਦੀ ਆ। ਜਿਵੇਂ ਕਿ 3 ਕਿਲੋ weight ਨੂੰ 1 ml ਦੇਣੀ ਹੁੰਦੀ ਹੈ, ਤੇ ਉਹਦੇ ਹਿਸਾਬ ਨਾਲ ਆਪਣਾ ਬੱਕਰੀ ਦਾ, ਬੱਕਰੇ ਦਾ ਜਾਂ ਬੱਚਿਆਂ ਜਿੰਨਾ ਵਜ਼ਨ ਆ ਉਹਦੇ ਹਿਸਾਬ ਨਾਲ ਆਪਾਂ ਦੇ ਸਕਦੇ ਹਾਂ। 3 ਕਿਲੋ ਵਜ਼ਨ ਨੂੰ 1 ml ਦੇਣੀ ਹੁੰਦੀ ਹੈ, ਤੇ ਉਹ ਆਪਾਂ ਜਿੰਨਾ weight ਹੋਊਗਾ ਉਹਦੇ ਹਿਸਾਬ ਨਾਲ ਬਣਾ ਕੇ ਆਪਾਂ ਓਨੇ ml ਇਹਨਾਂ ਨੂੰ ਦੇ ਸਕਦੇ ਹਾਂ। ਤੇ ਬਾਕੀ ਜਿਹੜੀਆਂ ਗੱਭਣ ਬੱਕਰੀਆਂ ਉਹਨਾਂ ਬਾਰੇ ਆਪਾਂ ਸਪੈਸ਼ਲ ਦੱਸਦੇ ਹਾਂ ਤੁਹਾਨੂੰ। ਜਿਹੜੀ ਗੱਭਣ ਬੱਕਰੀ ਆ, ਜਿਵੇਂ ਬੱਕਰੀ ਕ੍ਰਾਸ ਹੁੰਦੀ ਆ, ਵੀ ਬੱਕਰੀ ਨੂੰ ਕ੍ਰਾਸ ਹੋਣ ਤੋਂ 20 ਦਿਨ ਬਾਅਦ ਜਾਂ ਮਹੀਨਾ ਬਾਅਦ ਆਪਾਂ ਨਹੀਂ ਦੇ ਸਕਦੇ ਜਿਹੜੀ ਮੈਡੀਸਨ ਹੁੰਦੀ ਹੈ ਡੀਵਾਰਮਿੰਗ ਵਾਲੀ। ਬੱਕਰੀ ਨੂੰ ਵੀ ਜਿਹੜੀ ਜਦੋਂ ਕ੍ਰੋਸ ਹੋਈ ਨੂੰ 2 ਮਹੀਨਿਆਂ ਤੋਂ ਉੱਪਰ ਹੋ ਜਾਂਦਾ ਉਦੋਂ ਦੇ ਸਕਦੇ ਆਪਾਂ, ਉਦੋਂ ਪਹਿਲਾਂ ਨਹੀਂ ਦੇ ਸਕਦੇ, ਕਿਉਂਕਿ ਉਦੋਂ ਪਹਿਲਾਂ ਦਿੱਤੀ ਤਾਂ ਹਾਨੀਕਾਰਕ ਹੋ ਸਕਦੀ ਬੱਕਰੀਆਂ ਲਈ ਇਹ। ਇਸ ਲਈ ਇਹ ਵੀ ਜਿਹੜੀ ਮੈਡੀਸਨ ਆ ਗੱਭਣ ਬੱਕਰੀ ਨੂੰ 2 ਜਾਂ 2.5 ਮਹੀਨਿਆਂ ਤੋਂ ਬਾਅਦ ਹੀ ਦੇ ਸਕਦੇ ਆ। ਤੇ ਜਿਹੜੀ ਗੱਭਣ ਬੱਕਰੀ ਨੂੰ ਆਪਾਂ ਮੈਡੀਸਨ ਦੇਣੀ ਹੈ ਡੀਵਾਰਮਿੰਗ ਵਾਲੀ, ਇਹ ਵੀ ਅਲੱਗ ਤੋਂ ਹੁੰਦੀ ਆ, ਤੇ ਇਹ ਦੂਜੀਆਂ ਮੈਡੀਸਨ ਨਹੀਂ ਆਪਾਂ ਦੇ ਸਕਦੇ, ਇਹ ਅਲੱਗ ਤੋਂ ਹੁੰਦੀ ਹੈ ਜਿਹੜੀ ਗੱਭਣ ਬੱਕਰੀ ਨੂੰ ਆਪਾਂ ਦੇਣੀ ਹੈ। ਇਹ ਵੀ ਖਾਸ ਤੁਹਾਨੂੰ ਧਿਆਨ ਰੱਖਣਾ ਪਊਗਾ ਵੀ ਆਪਾਂ ਜੇ ਗੱਭਣ ਬੱਕਰੀ ਨੂੰ ਡੀਵਾਰਮਿੰਗ ਕਰਨੀ ਹੈ ਤਾਂ ਸਪੈਸ਼ਲ ਤੋਂ ਅਲੱਗ ਤੋਂ ਇੱਕ ਮੈਡੀਸਨ ਹੁੰਦੀ ਹੈ, ਉਹ ਦੇਣੀ ਹੁੰਦੀ ਆ, ਤੇ ਉਹ ਆਪਾਂ ਡਾਕਟਰ ਦੇ ਸੁਝਾਅ ਨਾਲ ਆਪਾਂ ਮੈਡੀਸਨ ਲੈ ਕੇ ਵੀ ਉਹ ਦੇ ਸਕਦੇ ਹਾਂ। ਜਿਹੜੀ ਆਮ ਇਹਨਾਂ 'ਚ ਹੁੰਦੀ ਉਹ ਨਹੀਂ ਆਪਾਂ ਦੇ ਸਕਦੇ, ਜਿਹੜੀ ਆਪਾਂ ਦੂਜਿਆਂ ਨੂੰ ਪਾਉਂਦੇ ਹਾਂ ਉਹ ਸਪੈਸ਼ਲ ਹੁੰਦੀ ਹੈ, ਕਿਉਂਕਿ ਉਹ ਬੱਕਰੀਆਂ ਜਿਹੜੀਆਂ ਹੁੰਦੀਆਂ ਗੱਭਣ ਹੁੰਦੀਆਂ ਤੇ ਗੱਭਣ ਬੱਕਰੀਆਂ ਨੁਕਸਾਨ ਕਰ ਸਕਦੀ ਆ, ਤੇ ਇਸ ਲਈ ਆਪਾਂ ਇਹਨਾਂ ਨੂੰ ਵੀ ਉਹ ਮੈਡੀਸਨ ਅਲੱਗ ਤੋਂ ਦੇਣੀ ਹੁੰਦੀ ਆ। ਇੱਕ ਬਈ ਤਰੀਕਾ ਆਪਾਂ ਹੋਰ ਦੱਸਣ ਲੱਗੇ ਹਾਂ ਜਿਹਦੇ ਨਾਲ ਡੀਵਾਰਮਿੰਗ ਜਦੋਂ ਆਪਾਂ ਕਰਨੀ ਹੈ ਜਾਂ ਕਰਨ ਤੋਂ ਬਾਅਦ ਜਿਹੜਾ ਰਿਜ਼ਲਟ ਵਧੀਆ ਲੈਣਾ ਤਾਂ ਆਪਾਂ ਉਹਦੇ ਵਾਸਤੇ ਵੀ ਇੱਕ ਤਰੀਕਾ ਦੱਸਾਂਗੇ। ਉਹਦੇ ਵਾਸਤੇ ਵੀ ਆਪਾਂ ਬੱਕਰੀਆਂ ਨੂੰ ਜਦੋਂ ਡੀਵਾਰਮਿੰਗ ਕਰਤੀ, ਉਦੋਂ 20 ਕੁ ਮਿੰਟਾਂ ਬਾਅਦ ਜਾਂ ਉਦੋਂ ਪਹਿਲਾਂ ਆਪਾਂ ਇਹਨਾਂ ਨੂੰ ਗੁੜ ਜਾਂ ਸ਼ੱਕਰ ਦੇ ਸਕਦੇ ਹਾਂ, ਜਾਂ ਆਪਾਂ ਗੁੜ ਜਾਂ ਸ਼ੱਕਰ ਨਹੀਂ ਜਾਂ ਸ਼ੱਕਰ ਵਾਲਾ ਪਾਣੀ ਪਿਆ ਸਕਦੇ ਹਾਂ। ਉਹ ਮਿੱਠਾ ਹੁੰਦਾ, ਉਹਦੇ ਨਾਲ ਜਿਹੜੇ ਜੀਅ ਹੁੰਦੇ ਆ ਅੰਦਰ ਬੱਕਰੀਆਂ ਦੇ ਤੇ ਉਹ ਇੱਕ ਥਾਂ ਇਕੱਠੇ ਹੋ ਜਾਂਦੇ ਆ ਤੇ ਉਹ ਜਲਦੀ ਅਸਰ ਕਰ ਜਾਂਦੀ ਮੈਡੀਸਨ ਹੁੰਦੀ ਜਿਹੜੀ। ਇਸ ਲਈ ਬਈ ਜੇਕਰ ਆਪਾਂ ਵਧੀਆ ਰਿਜ਼ਲਟ ਲੈਣਾ ਤਾਂ ਆਪਾਂ ਇਹਨਾਂ ਨੂੰ ਸ਼ੱਕਰ ਵਾਲਾ ਪਾਣੀ ਪਿਆ ਸਕਦੇ ਹਾਂ, ਇਹਦੇ ਨਾਲ ਵਧੀਆ ਰਿਜ਼ਲਟ ਆਊਗਾ ਮੈਡੀਸਨ ਦਾ। ਤੇ ਇਹ ਸੀ ਬਈ ਆਪਾਂ ਤਰੀਕੇ ਸਾਰੇ ਦੱਸੇ ਆ ਵੀ ਕਦੋਂ ਦੇਣੀ ਆ ਤੇ ਕਿਵੇਂ ਦੇਣੀ ਆ ਤੇ ਕਿਹੜੀ ਬੱਕਰੀ ਨੂੰ ਦੇ ਸਕਦੇ ਆ, ਗੱਭਣ ਬੱਕਰੀ ਨੂੰ ਕਿਹੜੀ ਦੇਣੀ ਆ, ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦਿੱਤੀ ਆ। ਤੇ ਹਾਂਜੀ ਬਈ, ਇਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਕਈ ਵੀਰ ਆਪਾਂ ਨੂੰ ਕਹਿੰਦੇ ਆ ਵੀ ਜੇ ਡੀਵਾਰਮਿੰਗ ਕਰਨ ਨਾਲ ਮੋਕ ਲੱਗਣੀ ਜ਼ਰੂਰੀ ਹੁੰਦੀ ਹੈ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਦੇ ਆ ਵੀ ਡੀਵਾਰਮਿੰਗ ਤੋਂ ਬਾਅਦ ਮੋਕ ਲੱਗਣੇ ਦਾ ਕੋਈ ਐਡਾ ਕਾਰਨ ਖਾਸ ਨਹੀਂ ਹੁੰਦਾ। ਕਈਆਂ ਨੂੰ ਲੱਗਦੀ ਜਾਨਵਰਾਂ ਨੂੰ, ਕਈਆਂ ਨੂੰ ਨਹੀਂ ਲੱਗਦੀ ਗੀ।
ਤੇ ਇਸ ਕਰਕੇ ਇਹਦੇ ਕੋਈ ਘਬਰਾਉਣ ਦੀ ਕੋਈ ਲੋੜ ਨਹੀਂ। ਕਈ ਜਿਹਨਾਂ ਨੂੰ ਨਹੀਂ ਲੱਗਦੀ, ਮੁੜ ਕੇ ਉਹ ਆਖਣਗੇ ਵੀ ਲੱਗੀ ਨਹੀਂ ਮੋਗ ਜਾਂ ਅਸਰ ਨਹੀਂ ਕੀਤਾ। ਇਹ ਵੀ ਜ਼ਰੂਰੀ ਨਹੀਂ ਹੁੰਦਾ, ਕਈਆਂ ਨੂੰ ਲੱਗਦੀ ਹੈ ਮੋਗ ਬੱਕਰੀਆਂ ਨੂੰ, ਕਈਆਂ ਨੂੰ ਨਹੀਂ ਲੱਗਦੀ। ਤੇ ਇਹਦੇ ਨਾਲ ਜਾਨਵਰ ਜਿਹੜਾ ਹੁੰਦਾ ਉਹ ਸੁਸਤ ਵੀ ਹੋ ਜਾਂਦਾ ਕਈ ਵਾਰੀ, ਤੇ ਘਬਰਾਉਣ ਦੀ ਕੋਈ ਲੋੜ ਨਹੀਂ। ਇੱਕ ਅੱਧਾ ਦਿਨ ਜਾਨਵਰ ਸੁਸਤ ਹੁੰਦਾ ਤੇ ਉਸ ਤੋਂ ਬਾਅਦ ਸਹੀ ਹੋ ਜਾਂਦਾ ਗਾ। ਇੱਦਾਂ ਇਹਦੇ ਨਾਲ ਘਬਰਾਉਣ ਵਾਲੀ ਕੋਈ ਗੱਲ ਨਹੀਂ। ਇਹ ਜਿਹੜੀ ਮੈਡੀਸਨ ਡੀਵਾਰਮਿੰਗ ਜਦੋਂ ਆਪਾਂ ਕਰਦੇ ਹਾਂ ਤੇ ਇਹ ਲੀਵਰ ਤੇ ਵੀ 1-2% ਜਿਹੜਾ ਇਫੈਕਟ ਕਰਦੀ ਆ। ਸੋ ਉਹਦੇ ਵਾਸਤੇ ਆਪਾਂ ਇੱਕ ਸਪੈਸ਼ਲ ਤੋਂ ਅਲੱਗ ਤੋਂ ਵੀਡੀਓ ਪਾਵਾਂਗੇ, ਉਹਦੇ ਬਾਰੇ ਵੀ ਆਪਾਂ ਦੱਸਾਂਗੇ ਵੀ ਜੇ ਲੀਵਰ ਤੇ ਮਾੜਾ ਮੋਟਾ ਇਫੈਕਟ ਹੋਇਆ ਕਿਸੇ ਦੇ ਤਾਂ ਉਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ। ਉਹਦੇ ਵਾਸਤੇ ਆਪਾਂ ਕੱਲ੍ਹ ਵੀਡੀਓ ਅਪਲੋਡ ਕਰਾਂਗੇ, ਉਹਦੇ ਵਿੱਚ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਜੇ ਲੀਵਰ ਤੇ ਇਫੈਕਟ ਕਰਦੀ ਹੈ ਤਾਂ ਕੀ ਇਫੈਕਟ ਕਰਦੀ ਹੈ, ਉਹਦੇ ਵਾਸਤੇ ਆਪਾਂ ਨੂੰ ਕੀ ਕੀ ਕਰਨਾ ਚਾਹੀਦਾ ਤੇ ਕੀ ਕੀ ਕਰਨ ਨਾਲ ਜਿਹੜਾ ਉਹ ਸਹੀ ਹੋ ਜੂਗੀ ਬੱਕਰੀ, ਉਹਦੇ ਵਾਸਤੇ ਆਪਾਂ ਸਪੈਸ਼ਲ ਕੱਲ੍ਹ ਤੋਂ ਵੀਡੀਓ ਪਾਵਾਂਗੇ। ਬਈ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਜੇਕਰ ਤੁਸੀਂ ਜਾਣਕਾਰੀ ਵਾਲੀਆਂ ਵੀਡੀਓ ਦੇਖਣਾ ਚਾਹੁੰਦੇ ਹੋ, ਗੋਟ ਫਾਰਮਿੰਗ ਦੇ ਬਾਰੇ ਜਾਣਕਾਰੀ ਵਾਲੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀ। ਧੰਨਵਾਦ ਜੀ।